ਬਾਈ ਬਾਈ ਪੰਜਾਂ ਦਾ ਤੇਲ ਪਾਈ ਯਾਰ। ਉਹ ਐਂ ਕੀ ਝਾਕਦਾ, ਪਾ ਦੇ ਤੇਲ ਪੰਜਾਂ ਦਾ। ਉਹ ਇਹਦੇ ਚ ਪੰਜਾਂ ਦਾ ਨਹੀਂ ਪੈਂਦਾ ਕਿ ਡਰਮ ਲੈ ਕੇ ਆਵਾਂ, ਉਹਦੇ ਚ ਪਾਏਗਾ ਤੂੰ? ਪਾ ਦੇ ਹੁਣ।
ਮੇਰੇ ਸਾਲੇ ਦੇ ਐ ਕਰੋ, ਪੰਜ ਰੁਪਏ ਹੋਰ ਦੇ, ਪੰਪ 'ਚ ਹੀ ਹਿੱਸਾ ਪਾ ਲਓ।
ਉਹ ਚਾਚਾ ਚਾਚਾ ਚੰਡੀਗੜ੍ਹ ਨਾ ਘੁੰਮ ਕੇ ਆਈਏ ਆਪਾਂ।
ਚੰਡੀਗੜ੍ਹ ਯਾਰ ਮੇਰੇ ਕੋਲ ਤਾਂ ਪੰਜ ਸੌ ਰੁਪਈਆ ਹੀ ਆ, ਤੇਰੇ ਕੋਲ ਕਿੰਨੇ ਆ?
ਤੇ ਮੇਰੇ ਕੋਲ ਵੀ ਪੰਜ ਸੌ ਰੁਪਿਆ।
ਤੇ ਇੰਨੇ ਨਾਲ ਤਾਂ ਨਹੀਂ ਚੰਡੀਗੜ੍ਹ ਜਾਇਆ ਜਾਣਾ।
ਤੇ ਦਸ ਕੁ ਹਜ਼ਾਰ ਦਾ ਤਾਂ ਵੀ ਵਿਕ ਜੂ।
ਹੋ ਗਿਆ ਮੇਰੇ ਸਾਲੇ ਦਿਆ।
ਉਹ ਚਾਚਾ ਚਾਚਾ ਮੈਂ ਪੰਜ ਕੁੱਕੜ ਤੇ ਕੁੱਕੜੀਆਂ ਲਿਆਂਦੀਆਂ ਸੀਗੀਆਂ।
ਅੱਛਾ ਫੇਰ?
ਚਾਰਾਂ ਨੇ ਅੰਡਾ ਦੇਤਾ, ਕੁੱਕੜ ਨੇ ਅੰਡਾ ਹੀ ਨਹੀਂ ਦਿੱਤਾ।
ਵਿਚਾਰਾ ਬਿਮਾਰ ਹੋਊਗਾ।
ਉਹ ਵੈਸੇ ਚਾਚਾ ਕੁੱਕੜ ਕਦੋਂ ਤੋਂ ਅੰਡਾ ਦੇਣ ਲੱਗ ਗਿਆ? ਪੱਲੋ ਪੰਜਾ ਬੜਾ ਮਜ਼ਾ ਆਇਆ।
ਬੰਬ, ਜੇ ਤੈਨੂੰ ਗਰਮੀ ਲੱਗਦੀ ਤੂੰ ਕੀ ਕਰਦਾ?
ਚਾਚਾ ਮੈਂ ਏਸੀ ਕੋਲੇ ਬਹਿ ਜੰਨਾ।
ਜੇ ਤੈਨੂੰ ਹੋਰ ਗਰਮੀ ਲੱਗਦੀ ਫਿਰ ਕੀ ਕਰਦਾ?
ਤੇ ਮੈਂ ਹੋਰ ਗਾਂਹ ਹੋ ਕੇ ਬਹਿ ਜੰਨਾ।
ਜੇ ਤੈਨੂੰ ਹੋਰ ਵਾਧੂ ਸਾਰੀ ਗਰਮੀ ਲੱਗਦੀ ਫਿਰ ਕੀ ਕਰੇਗਾ?
ਤੇ ਫਿਰ ਮੈਂ ਗਾਂਹ ਹੋਰ ਜਾ ਕੇ ਏਸੀ ਛੱਡ ਲੂੰਗਾ। ਉਹ ਚਾਚਾ ਮੰਨ ਲੈ ਮੈਂ ਤੈਨੂੰ ਦਸ ਅੰਡੇ ਦਿੱਤੇ।
ਰੇ ਛਾਲਾ, ਤੂੰ ਕਦੋਂ ਆਂਡੇ ਦੇਣ ਲੱਗ ਗਿਆ?
ਆ ਵੀਹ ਰੁਪਏ ਕਿਲੋ, ਵੀਹ ਰੁਪਏ, ਵੀਹ ਰੁਪਏ
ਉਹ ਬਾਈ ਮਤੀਰਾ ਤਾਂ ਦੇ ਇੱਕ ਯਾਰ, ਵਧੀਆ ਘੈਂਟ ਆ।
ਘੈਂਟ ਆ ਦੇਈ, ਘੈਂਟ ਜਿਹਾ ਨਹੀਂ ਲੈਣਾ।
ਕਿਲੋ। ਆ ਲੈ, ਆ ਚੱਕ ਪੁੱਤ ਸਿਰੇ ਦਾ ਪੀਸ।
ਉਹ ਯਾਰ ਅੰਕਲ, ਗੱਲ ਸੁਣੀ, ਤੈਨੂੰ ਕਿਵੇਂ ਪਤਾ ਲੱਗਿਆ ਸਿਰੇ ਦਾ ਪੀਸ ਆ?
ਹਾਂ, ਉਹ ਪੀਸ ਨੂੰ ਕੀ ਆ, ਦੋ ਖੜਕਾ ਕੇ ਤੀਜਾ ਗਾਹਕ ਨੂੰ ਦੇ ਦੋ, ਗਾਹਕ ਆਪੇ ਖੁਸ਼ ਹੋ ਜਾਂਦਾ।